ਪੰਜਾਬ ਦੇ ਵਿੱਚ ਇੱਕ ਹੋਰ ਧਮਾਕਾ, ਜਿਹਾਂ ਬਟਾਲਾ ਦੇ ਕਿਲ੍ਹਾ ਲਾਲ ਸਿੰਘ ਥਾਣੇ ਦੇ ਨੇੜੇ ਧਮਾਕੇ ਦੀ ਖਬਰ ਆ ਰਹੀ ਹੈ। ਥਾਣੇ ਦੇ ਸਾਹਮਣੇ ਲੰਘਦੀ ਨਹਿਰ ਦੇ ਦੂਜੇ ਪਾਸੇ ਇਹ ਧਮਾਕਾ ਹੋਇਆ। ਦੂਰ ਤੱਕ ਇਸ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ। ਪੁਲਿਸ ਵੱਲੋਂ ਸਵੇਰ ਤੋਂ ਹੀ ਇੱਥੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਸੋ ਪੰਜਾਬ ਦੇ ਵਿੱਚ ਇਹ ਖਬਰਾਂ ਹੁਣ ਆਮ ਹੁੰਦੀਆਂ ਜਾ ਰਹੀਆਂ ਨੇ। ਕਦੇ ਪੁਲਿਸ ਚੌਕੀ ਦੇ ਬਾਹਰ ਗ੍ਰਨੇਡ ਹਮਲਾ, ਕਦੇ ਕਿਸੇ ਘਰ ਦੇ ਉੱਪਰ ਕੋਈ ਧਮਾਕਾ ਖੇਜ ਸਮੱਗਰੀ ਸੁੱਟ ਦਿੱਤੀ ਜਾਂਦੀ ਹੈ ਤੇ ਹੁਣ ਦੱਸਿਆ ਜਾ ਰਿਹਾ ਹੈ, ਬਟਾਲਾ ਤੋਂ ਖਬਰ ਆ ਰਹੀ ਹੈ, ਸਵੇਰ ਤੋਂ ਹੀ ਪੁਲਿਸ ਵੱਲੋਂ ਇੱਥੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਦੂਰ ਤੱਕ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ। ਪੁਲਿਸ ਵੱਲੋਂ ਇੱਥੇ ਫਿਲਹਾਲ ਸਾਰਾ ਇਲਾਕਾ ਖੰਗਾਲਿਆ ਜਾ ਰਿਹਾ। ਪੰਜਾਬ ਤੋਂ ਇੱਕ ਖਬਰ ਜਿਹੜੀ ਆ ਰਹੀ ਹੈ, ਇਹ ਵਾਕਈ 'ਚ ਹੀ ਪੁਲਿਸ ਪ੍ਰਸ਼ਾਸਨ ਦੇ ਲਈ ਕਿੱਡੀ ਵੱਡੀ ਚੁਣੌਤੀ ਬਣ ਚੁੱਕੀ ਹੈ ਅਜਿਹੇ ਮਾਮਲੇ, ਇਹ ਦਰਸਾਉਂਦੀ ਹੈ। ਦੂਰ ਤੱਕ ਧਮਾਕੇ ਦੀ ਆਵਾਜ਼ ਸੁਣਾਈ ਦੇਣ ਮਗਰੋਂ ਇੱਥੇ ਪੁਲਿਸ ਦੀਆਂ ਕਈ ਟੀਮਾਂ ਪਹੁੰਚੀਆਂ ਨੇ। ਜਿਹਾਂ ਦੱਸਿਆ ਜਾ ਰਿਹਾ ਕਿ ਥਾਣੇ ਦੇ ਸਾਹਮਣੇ ਨਹਿਰ ਦੇ ਦੂਜੇ ਪਾਸੇ ਧਮਾਕਾ ਹੋਇਆ ਤੇ ਧਮਾਕੇ ਦੀ ਆਵਾਜ਼ ਵੀ ਦੂਰ ਤੱਕ ਸੁਣਾਈ ਦਿੱਤੀ ਹੈ। ਥਾਣਿਆਂ ਨੂੰ, ਪੁਲਿਸ ਚੌਕੀਆਂ ਨੂੰ ਜਿਸ ਢੰਗ ਦੇ ਨਾਲ ਟਾਰਗੇਟ ਕੀਤਾ ਜਾ ਰਿਹਾ ਹੈ, ਦਹਿਸ਼ਤ ਫੈਲਾਉਣ ਦਾ ਇੱਕ ਯਤਨ ਕੀਤਾ ਜਾਂਦਾ ਹੈ। ਅਜਿਹੇ ਵਿੱਚ ਇਸ ਮਾਮਲੇ ਦੇ ਵਿੱਚ ਪੁਲਿਸ ਕੀ ਕੁਝ ਖੁਲਾਸਾ ਕਰਦੀ ਹੈ, ਇਸ ਦੇ ਉੱਪਰ ਨਿਗਾਹਾਂ ਟਿਕੀਆਂ ਰਹਿਣਗੀਆਂ। ਸਾਡੇ ਨਾਲ ਸਾਡੇ ਸਹਿਯੋਗੀ ਰਜਿੰਦਰ ਜੁੜ ਰਹੇ ਨੇ ਇਸੇ ਖਬਰ ਤੋਂ ਅਪਡੇਟ ਲਈ। ਰਜਿੰਦਰ, ਕੀ ਕੁਝ ਜਾਣਕਾਰੀ ਆ ਰਹੀ ਹੈ? ਧਮਾਕਾ ਹੋਇਆ ਹੈ, ਪੁਲਿਸ ਦਾ ਕੀ ਕਹਿਣਾ? ਕੋਈ ਆਇਆ ਹਾਲੇ ਤੱਕ ਵਰਜਨ ਪੁਲਿਸ ਦਾ? ਤਾਂ ਸਾਡੇ ਸਹਿਯੋਗੀ ਰਜਿੰਦਰ ਨਾਲ ਮੁੜ ਤੋਂ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਸੰਪਰਕ ਨਹੀਂ ਹੋ ਪਾ ਰਿਹਾ, ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਧਮਾਕੇ ਦੀ ਖਬਰ ਆ ਰਹੀ ਹੈ। ਪੁਲਿਸ ਨੇ ਹਾਲੇ ਕੁਝ ਵੀ ਪੁਸ਼ਟੀ ਨਹੀਂ ਕੀਤੀ, ਪਰ ਦੱਸਿਆ ਜਾ ਰਿਹਾ ਕਿ ਪੁਲਿਸ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ। ਪੂਰੇ ਇਲਾਕੇ ਨੂੰ ਖੰਗਾਲਿਆ ਜਾ ਰਿਹਾ। ਬਟਾਲਾ ਦੇ ਕਿਲ੍ਹਾ ਲਾਲ ਸਿੰਘ ਥਾਣੇ ਨੇੜੇ ਇਹ ਬਲਾਸਟ ਦੀ ਖਬਰ ਆ ਰਹੀ ਹੈ। ਹੁਣ ਇੱਥੇ ਗ੍ਰਨੇਡ ਸੁੱਟਿਆ ਗਿਆ ਹੈ, ਪੈਟਰੋਲ ਬੰਬ ਸੁੱਟਿਆ ਗਿਆ ਹੈ ਜਾਂ ਫਿਰ ਕੋਈ ਹੋਰ ਧਮਾਕਾ ਖੇਜ਼ ਸਮੱਗਰੀ ਵਰਤੀ ਗਈ ਹੈ, ਇਹ ਹਾਲੇ ਜਾਂਚ ਦਾ ਵਿਸ਼ਾ ਹੈ। ਪਰ ਥਾਣੇ ਦੇ ਸਾਹਮਣੇ ਲੰਘਦੀ ਨਹਿਰ ਦੇ ਦੂਜੇ ਪਾਸੇ ਇਹ ਬਲਾਸਟ ਹੋਇਆ ਹੈ ਤੇ ਉਸ ਤੋਂ ਬਾਅਦ ਪੁਲਿਸ ਦੀਆਂ ਕਈ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਸਵੇਰ ਤੋਂ ਹੀ ਸਰਚ ਆਪਰੇਸ਼ਨ ਇੱਥੇ ਚਲਾਇਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਲਗਾਤਾਰ ਆ ਰਹੀਆਂ ਇਹ ਖਬਰਾਂ ਵੱਡਾ ਚਿੰਤਾ ਦਾ ਵਿਸ਼ਾ ਸਮਝੀਆਂ ਜਾ ਸਕਦੀਆਂ ਨੇ। ਕਾਨੂੰਨ ਵਿਵਸਥਾ ਦਾ ਮਾੜਾ ਹਾਲ ਤੇ ਕਾਨੂੰਨ ਵਿਵਸਥਾ ਦੇ ਮੰਦੜੇ ਹਾਲ ਦੇ ਵਿੱਚ ਇੱਕ ਹੋਰ ਕੜੀ ਜੁੜਦੀ ਇੱਥੇ ਨਜ਼ਰ ਆ ਰਹੀ ਹੈ। ਬਟਾਲਾ ਤੋਂ ਜੋ ਆ ਰਹੀ ਹੈ ਖਬਰ, ਥਾਣੇ ਦੇ ਸਾਹਮਣੇ ਲੰਘਦੀ ਨਹਿਰ ਦੇ ਦੂਜੇ ਪਾਸੇ ਧਮਾਕੇ ਦੀ ਖਬਰ ਨਿਕਲ ਕੇ ਆ ਰਹੀ ਹੈ। ਪੁਲਿਸ ਹਾਲੇ ਕੁਝ ਵੀ ਬੋਲਣ ਤੋਂ ਮੁਨਕਰ ਹੁੰਦੀ ਨਜ਼ਰ ਆ ਰਹੀ ਹੈ। ਕੋਈ ਵੀ ਬਿਆਨ ਪੁਲਿਸ ਦਾ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਪਰ ਤੁਹਾਨੂੰ ਦੱਸ ਦਈਏ, ਚੌਕੀ ਦੇ ਨਾਲ ਸੰਬੰਧਿਤ ਅਧਿਕਾਰੀ ਅਤੇ ਹੋਰ ਵੀ ਕਈ ਅਧਿਕਾਰੀ ਮੌਕੇ ਤੇ ਪਹੁੰਚੇ ਦੱਸੇ ਜਾ ਰਹੇ ਨੇ। ਹੋਰ ਵੀ ਟੀਮਾਂ ਨੂੰ ਅਲਰਟ ਕੀਤਾ ਗਿਆ ਤਾਂ ਜੋ ਪਤਾ ਚਲਾਇਆ ਜਾ ਸਕੇ ਕਿ ਇਹ ਧਮਾਕਾ ਹੋਇਆ ਜਾਂ ਨਹੀਂ ਹੋਇਆ, ਕਿ ਧਮਾਕਾ ਕੋਈ ਗ੍ਰਨੇਡ ਅਟੈਕ ਹੈ ਜਾਂ ਫਿਰ ਕੁਝ ਹੋਰ ਇਹ ਸਾਰੀਆਂ ਗੱਲਾਂ ਹਾਲੇ ਜਾਂਚ ਦਾ ਵਿਸ਼ਾ ਹੈ, ਹਾਲੇ ਕੁਝ ਵੀ ਕਹਿਣਾ ਜਲਦਬਾਜ਼ੀ ਹੋਵੇਗੀ, ਪਰ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਤਸਵੀਰਾਂ ਨਜ਼ਰ ਆ ਰਹੀਆਂ ਨੇ, ਥਾਣੇ ਦੇ ਸਾਹਮਣੇ ਲੰਘਦੀ ਨਹਿਰ ਦੇ ਦੂਜੇ ਪਾਸੇ ਬਲਾਸਟ ਦੀ ਖਬਰ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਜਦ ਧਮਾਕੇ ਦੀ ਆਵਾਜ਼ ਸੁਣੀ ਗਈ ਤਾਂ ਕਾਫੀ ਜ਼ਿਆਦਾ ਲਾਊਡ ਸੀ, ਕਾਫੀ ਜ਼ਿਆਦਾ ਤੇਜ਼ ਧਮਾਕਾ ਹੋਇਆ। ਸਵੇਰ ਵੱਲੋਂ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਮੌਕੇ ਦੀਆਂ ਕੋਈ ਤਸਵੀਰਾਂ, ਜ਼ਿਆਦਾ ਤਸਵੀਰਾਂ ਤਾਂ ਨਹੀਂ, ਪਰ ਕੋਈ ਤਸਵੀਰਾਂ ਜੋ ਨਜ਼ਰ ਆ ਰਹੀਆਂ ਨੇ ਉਸ ਦੇ ਵਿੱਚ ਨਜ਼ਰ ਆ ਰਿਹਾ ਕਿ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਨੇ। ਥਾਣੇ ਦੇ ਸਾਹਮਣੇ ਲੰਘਦੀ ਨਹਿਰ ਦੇ ਦੂਜੇ ਪਾਸੇ ਬਲਾਸਟ ਦੀ ਖਬਰ ਆ ਰਹੀ ਹੈ। ਇਸ ਤੋਂ ਬਾਅਦ ਟੀਮਾਂ ਅਲਰਟ ਨੇ। ਰਵੀ ਬਖਸ਼ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ ਇਸੇ ਖਬਰ ਤੇ ਹੋਰ ਅਪਡੇਟ ਲਈ। ਸਿੱਧਾ ਰੁਖ ਕਰਾਂਗੇ। ਰਵੀ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ ਬਲਾਸਟ ਬਾਰੇ ਕੀ ਕੁਝ ਆ ਰਹੀ ਹੈ ਖਬਰ?
ਦੇਖੋ, ਇਹ ਜਿਹੜਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਥਾਣਾ ਕਿਲ੍ਹਾ ਲਾਲ ਸਿੰਘ ਪੈਂਦਾ ਹੈ, ਉਸ ਦੇ ਨਜ਼ਦੀਕ ਕੋਈ ਥੋੜੀ ਦੂਰ ਤੇ ਦੇਰ ਰਾਤ ਜਿਹੜੀ ਹੈ ਧਮਾਕੇ ਦੀ ਆਵਾਜ਼ ਸੁਣੀ ਸੀ। ਮੈਂ ਦੱਸਣਾ ਚਾਹਾਂਗਾ ਕਿ ਨਹਿਰ, ਇੱਕ ਨਹਿਰ ਵਗਦੀ ਹੈ, ਨਹਿਰ ਦੇ ਇੱਕ ਸਾਈਡ ਦੇ ਉੱਤੇ ਜੋ ਹੈ ਉਹ ਥਾਣਾ ਸਥਿਤ ਹੈ ਔਰ ਨਹਿਰ ਦੀ ਆਪੋਜ਼ਿਟ ਜਿਹੜੀ, ਥਾਣੇ ਦੇ ਆਪੋਜ਼ਿਟ ਜਿਹੜੀ ਪਟੜੀ ਜਾਂਦੀ ਹੈ ਨਹਿਰ ਦੀ, ਉੱਥੇ ਇਹ ਧਮਾਕਾ ਸੁਣਨ ਦੀ ਜਿਹੜੀ ਹੈ ਉਹ ਆਵਾਜ਼ ਆਈ ਸੀ। ਸੋ ਉਹ ਇਹ ਉਸ ਤੋਂ ਬਾਅਦ ਜਦੋਂ ਹੈ ਪੁਲਿਸ ਵੱਲੋਂ ਮੌਕੇ ਉੱਤੇ ਜਾ ਕੇ ਜਿਹੜੀ ਹੈ ਸਾਰਾ ਸਰਚ ਵਗੈਰਾ ਕੀਤੀ ਜਾ ਰਹੀ ਹੈ, ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਪਰ ਫਿਲਹਾਲ ਕਿਸੇ ਵੀ ਅਧਿਕਾਰੀ ਵੱਲੋਂ ਕਿਸੇ ਤਰ੍ਹਾਂ ਦੀ ਇਹ ਪੁਸ਼ਟੀ ਨਹੀਂ ਕੀਤੀ ਗਈ ਕਿਸ ਚੀਜ਼ ਦਾ ਇਹ ਧਮਾਕਾ ਹੋਇਆ ਹੈ, ਲੇਕਿਨ ਜਿਹੜੀ ਆਵਾਜ਼ ਜ਼ਰੂਰ ਹੈ ਉਹ ਸੁਣੀ ਗਈ ਸੀ, ਜਿਸ ਤੋਂ ਬਾਅਦ ਜਿਹੜੀ ਹੈ ਪੁਲਿਸ ਵੀ ਹਰਕਤ ਵਿੱਚ ਆਈ ਹੈ ਔਰ ਪੁਲਿਸ ਵੱਲੋਂ ਜਿਹੜੀ ਹੈ ਮੌਕੇ ਤੇ ਜਾ ਕੇ ਛਾਣਬੀਣ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜੀ।
ਹੂੰ ਪਰ ਜਿਹੜੀਆਂ ਤਸਵੀਰਾਂ ਨਜ਼ਰ ਆ ਰਹੀਆਂ ਇਸ ਦੇ ਵਿੱਚ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨਜ਼ਰ ਆ ਰਹੀਆਂ ਨੇ। ਕੀ ਅਲਰਟ ਕੀਤਾ ਗਿਆ ਪੁਲਿਸ ਦੀਆਂ ਹੋਰ ਟੀਮਾਂ ਜਾਂ ਫਿਰ ਫੋਰੈਂਸਿਕ ਦੀਆਂ ਕੋਈ ਟੀਮਾਂ, ਰਵੀ, ਮੌਕੇ ਤੇ ਪਹੁੰਚਦੀਆਂ ਨਜ਼ਰ ਆ ਰਹੀਆਂ?
ਦੇਖੋ, ਬਿਲਕੁਲ ਅਮਿਤ, ਜਦੋਂ ਇਹ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਬਿਲਕੁਲ ਅਲਰਟ ਤਾਂ ਜਿਹੜਾ ਹੈ ਉਹ ਕੀਤਾ ਹੀ ਜਾਂਦਾ ਹੈ ਔਰ ਪੁਲਿਸ ਨੂੰ ਫੌਰੀ ਤੌਰ ਉੱਤੇ, ਕਿਉਂਕਿ ਚਾਹੇ ਕੋਈ ਸ਼ੱਕੀ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੋਵੇ, ਪੁਲਿਸ ਜਿਹੜੀ ਆ ਉਸ ਨੂੰ ਸੱਚ ਮੰਨ ਕੇ ਜਿਹੜੀ ਆ ਉਹ ਉਹਨਾਂ ਦੀ ਜਿਹੜੀ ਰਣਨੀਤੀ ਹੁੰਦੀ ਹੈ ਉਹ ਉਸ ਨੂੰ ਚਲਾਉਂਦੀ ਹੈ। ਪਰ ਇੱਥੇ ਤੇ ਫਿਲਹਾਲ ਧਮਾਕੇ ਸੁਣਨ ਦੀ ਆਵਾਜ਼ ਵੀ ਜਿਹੜੀ ਉਹ ਆਈ ਹੈ, ਤਾਂ ਉਸ ਨੂੰ ਲੈ ਕੇ ਜਿਹੜੀਆਂ ਪੂਰੀਆਂ ਟੀਮਸ ਜਿਹੜੀਆਂ ਨੇ ਉਹ ਵੱਖ-ਵੱਖ ਐਂਗਲ ਦੇ ਉੱਤੋਂ ਜਿਹੜੀ ਹੈ ਸਰਚ ਕਰ ਰਹੀ ਹੈ ਔਰ ਕਿਤੇ ਨਾ ਕਿਤੇ ਜਿਹੜੀ ਹੈ ਉੱਚ ਅਧਿਕਾਰੀ ਦੀ ਇੱਥੇ ਪਹੁੰਚਣ ਦੀ ਜਿਹੜੀ ਹੈ ਉਹ ਵੀ ਉਹ ਸੰਭਾਵਨਾ ਹੈ ਕਿ ਥੋੜੀ ਦੇਰ ਤੱਕ ਉਹ ਵੀ ਪਹੁੰਚਣਗੇ ਔਰ ਬਾਕੀ ਜਿਹੜੀਆਂ ਟੀਮ, ਜਿਹੜੀਆਂ ਟੈਕਨੀਕਲ ਟੀਮਸ ਨੇ, ਜਿਹੜੀਆਂ ਇਹ ਸਾਰਾ ਕੁਝ ਵੇਖਦੀਆਂ ਨੇ, ਉਹ ਉਹਨਾਂ ਦਾ ਵੀ ਪਹੁੰਚਣ ਦੀ ਜਿਹੜੀ ਹੈ ਉਹ ਵੀ ਆਸ਼ਾ ਜਤਾਈ ਜਾ ਰਹੀ ਹੈ।
ਹੂੰ ਹੂੰ
ਔਰ ਫਿਲਹਾਲ ਮੌਕੇ ਦੀ ਉੱਤੇ ਜਿਹੜੀ ਥਾਣੇ ਦੀ ਪੁਲਿਸ ਹੈ ਜਾਂ ਹੋਰ ਸੰਬੰਧਿਤ ਜ਼ਿਲ੍ਹੇ ਦੇ ਨਾਲ ਪੁਲਿਸ ਹੈ, ਉਹ ਉੱਥੇ ਪਹੁੰਚ ਕੇ ਜਿਹੜੀ ਹੈ ਸਰਚ ਚਲਾ ਰਹੀ ਹੈ। ਜੀ
ਹੂੰ ਪਰ ਰਵੀ, ਉੱਥੇ ਦੇ ਸਥਾਨਕ ਲੋਕਾਂ ਦਾ ਕੋਈ ਬਿਆਨ ਨਿਕਲ ਕੇ ਸਾਹਮਣੇ ਆਇਆ ਜਦ, ਕਿਉਂਕਿ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਹੈ ਕਿ ਕਾਫੀ ਜ਼ਿਆਦਾ ਲਾਊਡ ਬਲਾਸਟ ਸੀ, ਕੋਈ ਸਥਾਨਕ ਲੋਕੀ ਗੱਲ ਕਰਦੇ ਨਜ਼ਰ ਆ ਰਹੇ ਨੇ ਕਿ ਆਖਰਕਾਰ ਹੋਇਆ ਕੀ ਹੈ?
ਹਾਂ, ਦੇਖੋ, ਫਿਲਹਾਲ ਤੇ ਕਿਸੇ ਕੋਈ ਹਾਲੇ ਤੱਕ ਇੱਥੇ ਸਾਹਮਣੇ ਨਹੀਂ ਆਇਆ, ਲੇਕਿਨ ਜਿਹੜੇ ਬਲਾਸਟ ਤੋਂ ਬਾਅਦ ਲੋਕਾਂ ਦੇ ਅੰਦਰ ਸਹਿਮ ਦਾ ਜਦੋਂ ਮਾਹੌਲ ਜਿਹੜਾ ਹੈ ਉਹ ਜ਼ਰੂਰ ਦੇਖਣ ਨੂੰ ਮਿਲਿਆ ਕਿ ਇੱਕਦਮ ਇਹਦੀ ਜਿਹੜੀ ਆ ਆਵਾਜ਼ ਆਣੀ ਹੈ, ਉੱਚੀ ਆਵਾਜ਼ ਆਉਣੀ ਹੈ ਔਰ ਥਾਣੇ ਤੋਂ ਕੁਝ ਦੂਰੀ ਦੇ ਉੱਤੇ ਹੀ ਜਿਹੜਾ ਇਹ ਧਮਾਕਾ ਹੋਣਾ ਹੈ, ਤਾਂ ਕਿਤੇ ਨਾ ਕਿਤੇ ਸਹਿਮ ਜਿਹੜਾ ਜ਼ਰੂਰ ਪ੍ਰਗਟ ਕਰਦਾ ਹੈ। ਔਰ ਫਿਲਹਾਲ ਕਈ ਵਾਰੀ ਲੋਕ ਜਿਹੜੇ ਨੇ ਉਹ ਵੀ ਇਸ ਗੱਲ ਨੂੰ ਲੈ ਕੇ ਚਿੰਤਤ ਹੁੰਦੇ ਨੇ ਔਰ ਕੋਈ ਖੁੱਲ੍ਹ ਕੇ ਸਾਹਮਣੇ ਵੀ ਨਹੀਂ ਆਉਂਦਾ, ਲੇਕਿਨ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਗਈ ਹੈ, ਇਹ ਜ਼ਰੂਰ ਜਿਹੜੀ ਹੈ ਪੁਸ਼ਟੀ ਜਿਹੜੀ ਹੈ ਸਥਾਨਕ ਲੋਕਾਂ ਵੱਲੋਂ ਕੀਤੀ ਗਈ ਹੈ। ਜੀ ਅਮਿਤ।
ਠੀਕ ਹੈ, ਨਜ਼ਰ ਬਣਾ ਰੱਖੋ ਰਵੀ, ਅੱਗੇ ਵੀ ਅਪਡੇਟ ਲੈਂਦੇ ਰਹਾਂਗੇ। ਫਿਲਹਾਲ ਬੇਸ਼ੁਕਰੀਆ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਵੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕੁਝ ਖੁਲਾਸੇ ਕਰਦੀ ਹੈ। ਹਾਲੇ ਤੱਕ ਕੋਈ ਵੀ ਪ੍ਰਤੱਖਦਰਸ਼ੀ ਸਾਹਮਣੇ ਨਹੀਂ ਆਇਆ, ਪਰ ਖਬਰ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਥੇ ਬਲਾਸਟ ਹੋਇਆ, ਲਾਊਡ ਬਲਾਸਟ ਹੋਇਆ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ।